और मंगला दिखती है और रमन ठीक सही भाई होनारा चल फिल्टर ऊपर ये थोड़ी सारा भारी नीचे रह रहा है इत्थे अगला भी नजर आएगा देखो जो है कैसे चला वो दिख जाएगी इतने पैसे काफी बना रहा मतलब तो 1000 का रजिस्टर पे 1000 रखे गए हैं तो इतना बड़ा बाजू का तो आज ਆਪ ਦੇਾਰੇ ਤੇ ਇਹ ਜਿਹੜਾ ਕੋਡ ਹੀ ਕਹਿਣਾ ਸੰਬੰਧਿਤ ਹੈ। ਇਹ ਕੇਪ ਇਨਸਟਾਲ ਹੈ। ਆਹ ਫੋਨ ਕਰ ਲਈ। ਕਰ ਲਈ? ਘਟਰਾ ਦੀ ਥੋੜੀ ਜਾਣਕਾਰੀ ਦੀ ਲੋੜ ਕੀ ਇਸ ਤਰ੍ਹਾਂ ਦੀ? ਆਜੋ ਆਜੋ। ਆਉਡੀਓ। ਉਹਨੇ ਰੋ ਲਾਈ। ਜੀ ਸਰ। ਆਈਡੀ ਨੀ ਚੈੱਕ ਕਰੀਏ? ਥੋੜਾ ਡਾਊਨ ਰੱਖੋ ਯਾਰ। ਬਰਾਬਰ ਕਰ ਲਓ ਹਾਂ ਜੀ। ਥੋੜਾ ਬੁਗਾਰਿਆ। ਹਾਂ ਹਾਂ। ਉਰਜੋਤ ਆਈਡੀ ਨਾਲ ਹੀ। ਹਾਂ ਜੀ। ਰੋ ਲਾਈ। ਆਪ ਲੈ ਕੇ। ਹਾਂ ਜੀ ਮਾਨਜੋਗ ਡੀਜੀਪੀ ਪੰਜਾਬ ਤੇ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਕ੍ਰਿਮਿਨਲ ਅਤੇ ਗੈਂਗਸਟਰ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਰਹੀ ਉਸੇ ਲੜੀ ਚ ਅੱਜ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਲਾਈਵ ਐਨਕਾਊਂਟਰ ਦੇ ਦੌਰਾਨ ਇੱਕ ਕੋਖਿਆਤ ਅਪਰਾਧੀ ਜਿਹੜਾ ਕਿ 골ਡ ਡੇਟ ਲੌਂਗ ਗੈਂਗ ਨਾਲ ਸੰਬੰਧਿਤ ਆ ਉਹਨੂੰ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਇਹਨਾਂ ਦੀ ਟੀਮ ਨੇ ਰਾਉਂਡ ਅਪ ਕੀਤਾ ਜਦੋਂ ਰਾਉਂਡ ਅਪ ਕਰਨ ਵੇਲੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਨ ਦੀ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਫੈਰ ਕੀਤੇ ਜਿਨ੍ਹਾਂ ਚੋਂ ਇੱਕ ਫੈਰ ਪੁਲਿਸ ਪਾਰਟੀ ਦੀ ਬੁਲੇਰੋ ਗੱਡੀ ਦੀ ਵਿੰਡਸ਼ੀਲਡ ਨੂੰ ਪਾਰ ਕਰਦਾ ਹੋਇਆ ਲੰਘ ਗਿਆ ਤੇ ਮੁਲਾਜ਼ਮ ਦਾ ਬਹੁਤ ਮੁਸ਼ਕਿਲ ਨਾਲ ਬਚਾ ਹੋਇਆ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਅਟਮੋਸਟ ਰੈਸਪ੍ਰੈਂਟ ਦੀ ਵਰਤੋਂ ਕਰਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਇੰਜਰੀ ਹੋਈ ਆ ਤੇ ਇਹਨੂੰ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਹਸਪਤਾਲ ਜਿਹੜਾ ਦਾਖਲ ਕੀਤਾ ਗਿਆ ਇਸ ਕੋਖਰਾ ਤਾਂ ਅਪਰਾਧੀ ਜਿਹੜਾ ਆ ਇਹਦਾ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧ ਦਾ ਤੇ ਇੰਨੇ ਆਪਣੇ ਹੈਂਡਲਰ ਜਿਹੜਾ ਕਿ ਯੂਐਸਏ ਚ ਸੰਨੀ ਨਾਮ ਦਾ ਇੱਕ ਹੈਂਡਲਰ ਆਇਆ ਦਾ ਉਹਦੇ ਇਸ਼ਾਰਿਆਂ ਤੇ ਇੰਨੇ ਪਿਸਟਲ ਕਲੈਕਟ ਕੀਤੇ ਸੀ ਤੇ ਉਹ ਪਿਸਟਲ ਏ ਉਥੋਂ ਲੈ ਕੇ ਨਿਕਲਿਆ ਸੀ ਤੇ ਸਾਡੇ ਕੋਲੇ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਟੈਕਨੀਕਲ ਇਨਪੁਟ ਸੀਗਾ ਇਹਦੀ ਮੂਵਮੈਂਟ ਬਾਰੇ ਤੇ ਇਹਦੇ ਤੋਂ 6 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ 40 ਤੋਂ 50 ਜਿਹੜੇ ਆ ਰੋਂਦੋ ਵੀ ਰਿਕਵਰ ਹੋਏ ਆ ਇਹ ਗੁਰਪ੍ਰੀਤ ਸਿੰਘ ਉਰਫ ਬੱਬੂ ਨਾਮ ਦਾ ਘੱਗੇ ਏਰੀਏ ਦਾ ਰਹਿਣ ਵਾਲਾ ਆ ਤੇ ਇਨੇ ਕੁਛ ਸਮੇਂ ਪਹਿਲਾਂ ਇੱਕ ਬੈਂਕ ਡਕੈਤੀ ਕੀਤੀ ਸੀ ਤੇ ਬੈਂਕ ਦੇ ਸਿਕਿਉਰਿਟੀ ਗਾਰਡ ਦਾ ਵੀ ਜਿਹੜਾ ਆ ਇਹਨੇ ਅਸਲਾ ਉੱਥੋਂ ਖੋਲਿਆ ਸੀ ਤੇ ਇਹਦੇ ਤੇ 5 ਤੋਂ ਵੱਧ ਮੁਕਦਮੇ ਇਰਾਦਾ ਕਤਲ ਦੇ ਡਕੈਤੀ ਦੇ ਤੇ ਹਮਜ਼ੈਟ ਵਗੈਰਾ ਦੇ ਦਰਜਾ ਤੇ ਤੁਹਾਡੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਸਖ ਸਨੇਹਾ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬਿਲਕੁਲ ਮੁਸਤਦੀ ਨਾਲ ਅ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕਿਸੇ ਪ੍ਰਕਾਰ ਦੀ ਵੀ ਢਿੱਲ ਨਹੀਂ ਵਰਤੀ ਜਾਊਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ ਜਿਹੜੀ ਗੋਲੀ ਚੱਲੀ ਹੈ ਪੁਲਿਸ ਦੇ ਉੱਤੇ ਉਸ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੈ ਨਹੀਂ ਉਹਦੇ ਚ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ ਜਿਹੜੀ ਸਾਡੀ ਬੁਲੇਰੋ ਗੱਡੀ ਸੀ ਉਹਦੀ ਵਿੰਡਸ਼ੀਲਡ ਤੋਂ ਫੈਰ ਕਰਾਸ ਹੋਇਆ ਬਟ ਲੱਕੀਲੀ ਕੋਈ ਜਾਣੇ ਵਾਲੇ ਨੁਕਸਾਨ ਕਿਸੇ ਪੁਲਿਸ ਮੁਲਾਜ਼ਮ ਦਾ ਨਹੀਂ ਹੋਇਆ ਸਰ ਵੱਡੀ ਗੰਚੀ ਦੇ ਵਿੱਚ ਹਥਿਆਰ ਹੈ ਇਸ ਵਿਅਕਤੀ ਕੋਲ ਕਿ ਲੱਗਦਾ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਨੇ ਦੇਖੋ ਜੀ ਇਹਦੇ ਜਿਹੜਾ ਮੋਬਾਈਲ ਫੋਨ ਆ ਉਹਦੇ ਚ ਵੀ ਅਸੀਂ ਮੂਲਲੇ ਤੌਰ ਤੇ ਵੈਰੀਫਾਈ ਕੀਤਾ ਉਹਦੇ ਚ ਕਈ ਫੋਟੋਜ਼ ਹੈਗੀਆਂ ਨੇ ਕਈ ਬੰਦਿਆਂ ਦੀਆਂ ਜੀ ਤੇ ਜਿਹੜਾ ਇਹਦਾ ਹੈਂਡਲਰ ਆ ਸੰਨੀ ਨਾਮ ਦਾ ਮੁੰਡਾ ਜਿਹੜਾ 골ਡੀ ਢਿੱਲੋਂ ਤੇ ਇਸ਼ਾਰੇ ਤੇ ਉਹਨੇ ਇਹਨੂੰ ਇਹ ਵੈਪਨ 6 ਦੇ 6 ਪ੍ਰੋਵਾਈਡ ਕਰਾਏ ਸੀ ਤੇ ਉਹ ਜਿਹੜੇ ਫੋਟੋਸ ਸਾਨੂੰ ਲੱਭੇ ਆ ਮੈਨੂੰ ਲੱਗਦਾ ਉਹ ਇਹਦੇ ਪੋਟੈਂਸ਼ੀਅਲ ਟਾਰਗੇਟ ਸੀਗੇ ਤੇ ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ ਕਿ ਇਸ ਬੰਦੇ ਨੂੰ ਉਹਨਾਂ ਦੇ ਫੋਟੋਸ ਇਹਦੇ ਕੋਲੇ ਕਿਵੇਂ ਪਹੁੰਚੇ ਤੇ ਕਿਉਂ ਇਹਨੇ ਉਹਨਾਂ ਨੂੰ ਟਾਰਗੇਟ ਕੀਤਾ ਸੀ ਤੇ ਸੀਆਈਏ ਇਨਚਾਰਜ ਦੀ ਮੁਸਤਦੀ ਨਾਲ ਜਿਹੜਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਕੋਈ ਪਹਿਰੇ ਕੋਈ ਪੋਲੀਟੀਕਲ ਸੀਗੇ ਜਾਂ ਕੋਈ ਗੈਂਗ ਦੇ ਨਾਲ ਸੰਬੰਧਿਤ ਸੀ ਇਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਇਹਨਾਂ ਚੋ ਦੋ ਬਿਜ਼ਨਸਮੈਨ ਨੇ ਜਿਹੜੇ ਸਾਨੂੰ ਵੈਰੀਫਾਈ ਹੋਏ ਆ ਤੇ ਮੈਨੂੰ ਐਕਸਟਰਸ਼ਨ ਵਾਲਾ ਐਂਗਲ ਵੀ ਨਜ਼ਰ ਆਉਂਦਾ ਸਰ ਇੱਕ ਜੋ ਇੰਟੈਲੀਜੈਂਸੀ ਰਿਪੋਰਟਾਂ ਨੇ ਕਿ ਕੋਈ ਗੈਂਗਵਾਰ ਹੋ ਸਕਦੀ ਹੈ ਕਿ ਇਸਦੇ ਨਾਲ ਵੀ ਕੋਈ ਸੰਬੰਧਤ ਹੈ ਕਿ ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਜੀ ਟੈਕਨੀਕਲੀ ਵੈਰੀਫਾਈ ਕਰ ਰਹੇ ਹਾਂ ਬਟ ਇਹ ਹੈ ਕਿ ਮੁਸਤਦੀ ਨਾਲ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਟਾਲਿਆ ਜਾ ਹਸਪਤਲ ਨੇ ਰਿਵੋਲਵਰ ਨੇ ਤੇ ਦੋ ਦੇਸੀ ਕੱਟੇ ਨੇ ਜੀ ਜੀ ਸ਼ੁਕਰੀਆ ਸੋ